ਮਿੱਤਰ ਪਿਆਰਿਓ, ਇਹਨਾਂ ਦਾ ਜਵਾਬ ਸੁਣੋ। ਉਹ ਜਥੇਬੰਦੀਆਂ ਜਿਹੜੀਆਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰ ਰਹੀਆਂ ਨੇ, ਦਿੱਲੀ ਜਾ ਰਹੀਆਂ ਨੇ। ਇੱਕ ਪਾਸੇ ਸੰਯੁਕਤ ਕਿਸਾਨ ਮੋਰਚੇ ਦੀਆਂ ਕੁਝ ਜਥੇਬੰਦੀਆਂ ਦਾ ਕੱਲ ਬਹੁਤ ਵੱਡੇ ਬਿਆਨ ਆਏ ਕਿ ਅਸੀਂ ਦਿੱਲੀ ਜਾਣ ਦਾ ਸੱਦਾ ਨਹੀਂ ਦਿੱਤਾ ਔਰ ਸੰਯੁਕਤ ਮੋਰਚੇ ਦਾ ਨਾਂ ਵਰਤਿਆ ਜਾ ਰਿਹਾ ਹੈ, ਤੇ ਦੂਜੇ ਪਾਸੇ ਇਹ ਦਿੱਲੀ ਜਾ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਬਲਦੇਵ ਜੀਰਾ ਜੀ ਆਪਣੇ ਨਾਲ ਨੇ। ਬਲਦੇਵ ਜੀਰਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਉਧਰ ਸਰਕਾਰ ਰੋਕਣ ਦੀਆਂ ਤਿਆਰੀਆਂ ਕਰ ਰਹੀ ਹੈ, ਪਹਿਲਾਂ ਵਾਂਗ ਬੈਰੀਕੇਡ ਲੱਗ ਰਹੇ ਨੇ ਔਰ ਸੜਕਾਂ ਦੇ ਉੱਪਰ ਸੀਮੈਂਟ ਦੀਆਂ ਕੰਧਾਂ ਉਸਾਰੀਆਂ ਜਾ ਰਹੀਆਂ ਨੇ, ਦਿੱਲੀ ਜਾ ਪਾਓਗੇ ਜਾਂ ਨਹੀਂ ਜਾ ਪਾਓਗੇ?
ਦੇਖੋ, ਸਰਕਾਰ ਨੇ ਆਪਦੀਆਂ ਤਿਆਰੀਆਂ ਕਰਨੀਆਂ, ਕਿਸਾਨਾਂ ਨੇ ਆਪਦੀਆਂ ਕਰਨੀਆਂ। ਉਹਨਾਂ ਨੇ ਜਾਣ ਤੋਂ ਰੋਕਣਾ ਤੇ ਅਸੀਂ ਜਾਣਾ। ਉਹ ਆਪਦੀਆਂ ਤਿਆਰੀਆਂ ਜੁਟੇ ਹੋਏ ਆ, ਅਸੀਂ ਆਪਦੀਆਂ ਤਿਆਰੀਆਂ ਜੁਟੇ ਹੋਏ ਆ। ਜਿਹੜਾ ਤੁਹਾਡਾ ਸਵਾਲ ਇਹ ਆ ਵੀ ਦਿੱਲੀ ਜਾ ਪਾਓਗੇ ਜਾਂ ਨਹੀਂ ਜਾ ਪਾਓਗੇ, ਮੈਨੂੰ ਲੱਗਦਾ ਵਾ ਇਹਦਾ ਠੋਸ ਜਵਾਬ ਤਾਂ ਮਿਲੂਗਾ ਤੇਰਾਂ ਨੂੰ। ਪੰਜਾਬ ਦੇ ਲੋਕ ਕਿੰਨੀ ਵੱਡੀ ਗਿਣਤੀ 'ਚ ਉੱਠਦੇ ਆ, ਪੰਜਾਬ ਦੇ ਲੋਕ ਕਿੰਨੀ ਸ਼ਕਤੀ ਵਿਖਾਉਂਦੇ ਆ। ਜੇ ਤਾਂ ਪਿਛਲੇ ਸਮੇਂ 'ਚ ਦੇਖੀਏ ਤੇ ਪੰਜਾਬ ਲੱਗਦਾ ਹੀ ਆ ਵੀ ਪੰਜਾਬ ਦੇ ਲੋਕ ਜਾਣਗੇ ਜਾਣਗੇ। ਵੱਡੀ ਤਾਕਤ ਆ, ਵੱਡੀ ਤਿਆਰੀ ਆ, ਪਿੰਡਾਂ 'ਚੋਂ ਸੈਂਕੜਿਆਂ ਦੀ ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਨਿਕਲ ਰਹੀਆਂ ਵਾ। ਸੋ ਲੱਗਦਾ ਨਹੀਂ ਆ ਵੀ।
ਕਿੰਨੀ ਕੁ ਤਿਆਰੀ ਹੈ ਤੁਹਾਡੀ ਜਿੰਨੀਆਂ ਜਥੇਬੰਦੀਆਂ ਜਾ ਰਹੇ ਹੋ?
ਦੇਖੋ, ਪੂਰੇ ਪੰਜਾਬ ਦੇ ਵਿੱਚ ਕੋਈ ਜ਼ਿਲ੍ਹਾ, ਕੋਈ ਬਲਾਕ ਇਹੋ ਜਿਹਾ ਨਹੀਂਗਾ ਜਿੱਥੋਂ ਤੱਕ ਇਹਨਾਂ ਦੋਵਾਂ ਫੋਰਮਾਂ ਦੀ ਪਹੁੰਚ ਨਹੀਂ ਗੀ। ਮਾਝੇ 'ਚ ਸਾਡੀ ਕਿਸਾਨ ਸੰਘਰਸ਼ ਕਮੇਟੀ ਬਹੁਤ ਵੱਡੀ ਤਾਕਤ ਆ ਉਹ। ਮਾਲਵੇ ਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ ਆ, ਸਿੱਧੂਪੁਰ ਆ, ਲੌਂਗੋਵਾਲ ਹੋਣੀ ਆ, ਇਹ ਵੱਡੀ ਤਾਕਤ ਹੈ। ਇਸ ਨਾਲ ਹੋਰ ਛੋਟੇ ਸੰਗਠਨ ਵੀ ਬਹੁਤ ਆ, ਸੋ ਵੱਡੀ ਤਾਕਤ ਲੈ ਕੇ ਜਾਵਾਂਗੇ।
ਅੱਛਾ, ਕਿੰਨੀਆਂ ਜਥੇਬੰਦੀਆਂ ਦਿੱਲੀ ਜਾ ਰਹੀਆਂ ਨੇ ਇਸ ਟਾਈਮ ਪੰਜਾਬ ਚੋਂ?
ਪੰਜਾਬ ਚੋਂ ਘੱਟੋ ਘੱਟ ਵੀਹ ਜਥੇਬੰਦੀਆਂ ਜਾ ਰਹੀਆਂ, ਜਿਹਦੇ ਵਿੱਚ ਦਸ ਜਥੇਬੰਦੀਆਂ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਬਣਿਆ ਉਸ ਫੋਰਮ ਚੋਂ, ਤੇ ਦਸ ਐਸਕੇਐਮ ਗੈਰ ਰਾਜਨੀਤਿਕ ਜਿਹੜਾ ਮੋਰਚਾ ਵਾ ਉਹਦੇ ਚੋਂ ਪੰਜਾਬ ਚੋਂ ਤਕਰੀਬਨ ਵੀਹ ਇੱਕੀ ਜਥੇਬੰਦੀਆਂ ਜਾ ਰਹੀਆਂ।
ਅੱਛਾ, ਸੰਯੁਕਤ ਕਿਸਾਨ ਮੋਰਚੇ ਦਾ ਬਿਆਨ ਆਇਆ ਵੀ ਸਾਡਾ ਤੇਰਾਂ ਤਰੀਕ ਨੂੰ ਦਿੱਲੀ ਜਾਣ ਦਾ ਅਜੇ ਪ੍ਰੋਗਰਾਮ ਨਹੀਂਗਾ, ਅਜੇ ਅਸੀਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰ ਰਹੇ ਹਾਂ, ਤਿਆਰੀ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਜਾਵਾਂਗੇ, ਤੇ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਗਲਤ ਤੌਰ ਤੇ ਵਰਤਿਆ ਜਾ ਰਿਹਾ।
ਪਹਿਲਾਂ ਤਾਂ ਮੈਂ ਉਹਨਾਂ ਸਾਥੀਆਂ ਨੂੰ ਇਹ ਪੁੱਛਣਾ ਚਾਹਣਾ ਵਾਂ ਵੀ ਐਸਕੇਐਮ ਜਾਂ ਸੰਯੁਕਤ ਕਿਸਾਨ ਮੋਰਚੇ ਦਾ ਨਾਂ ਵਰਤਿਆ ਕਿਹਨੇ ਆ? ਸਾਡੀ ਕੋਈ ਸਟੇਟਮੈਂਟ ਕੱਢ ਕੇ ਦਿਖਾ ਦੇਣ, ਕੋਈ ਸਾਡਾ ਭਾਸ਼ਣ ਕੱਢ ਕੇ ਦਿਖਾ ਦੇਣ। ਅਸੀਂ ਲੋਕਾਂ ਨੂੰ ਕਦੇ ਨਹੀਂ ਕਿਹਾਗਾ ਵੀ ਇਹ ਐਸਕੇਐਮ ਦਾ ਪ੍ਰੋਗਰਾਮ ਆ, ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਆ। ਐਂ ਜ਼ਰੂਰ ਕਿਹਾ ਵੀ ਯਾਰ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ, ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹਨਾਂ ਨੂੰ ਕਹਿ ਰਹੇ ਹਾਂ ਵੀ ਨਾਲ ਚੱਲੋ ਸਾਡੇ, ਵੀ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ। ਇਹ ਤਾਂ ਅਸੀਂ ਗੱਲ
ਤੁਸੀਂ ਕਹਿ ਰਹੇ ਹੋ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ, ਪਰ ਉਹ ਕਹਿੰਦੇ ਨੇ ਕਿ ਇਹ ਇਕੱਲੇ ਤੌਰ ਤੇ ਜਾ ਰਹੇ ਨੇ, ਬਹੁਤ ਥੋੜੀ ਤਾਕਤ ਨਾਲ ਜਾ ਰਹੇ ਨੇ, ਤੇ ਇਹ ਜਿਹੜਾ ਪਹਿਲਾਂ ਕਿਸਾਨ ਲਹਿਰ ਦਾ ਇੱਜ਼ਤ ਮਾਨ ਸਤਿਕਾਰ ਬਣਿਆ ਜਾਂ ਇਤਿਹਾਸਕ ਜਿੱਤ ਦੀ ਠੁੱਕ ਬਣੀ ਹੈ, ਉਹ ਸਾਰੀ ਇਹਨਾਂ ਨੇ ਖਰਾਬ ਕਰ ਦੇਣੀ ਹੈ।
ਦੇਖੋ, ਮੈਂ ਇਸ ਗੱਲ ਦੇ ਵਾਲੇ ਪਾਸੇ ਤਾਂ ਨਹੀਂ ਮੈਂ ਆਉਣਾ ਚਾਹੂੰਗਾ ਵੀ ਜਾਂ ਆਪਾਂ ਹੁਣ ਇਹ ਵੇਖਣ ਲੱਗ ਪਈਏ ਵੀ ਕਿਹਨੇ ਕਿਸਾਨ ਲਹਿਰ ਦੀ ਇੱਜ਼ਤ ਹੁਣ ਤੱਕ ਖਰਾਬ ਕੀਤੀ ਆ ਤੇ ਕਿਹਨੇ ਨਹੀਂ ਕੀਤੀ ਗੀ, ਇਹ ਤਾਂ ਮੈਂ ਇਸ ਵੇਲੇ ਨਹੀਂ ਬੋਲਣਾ ਚਾਹੁੰਦਾ ਹੈਗਾ। ਦੂਸਰੀ ਗੱਲ ਆ, ਉਹ ਜਿਹੜੇ ਕਹਿ ਰਹੇ ਆ ਵੀ ਇਹ ਬਿਨਾਂ ਸਾਡੇ ਨਾਲ ਗੱਲ ਕੀਤੇ ਜਾ ਰਹੇ ਆ, ਤੇ ਮੈਨੂੰ ਲੱਗਦਾ ਉਹਨਾਂ ਚੋਂ ਬਹੁਤ ਜਿਹੜੇ ਸੀਨੀਅਰ ਆਗੂ ਵੀ ਆ ਜਿਹੜੇ, ਉਹ ਅੰਦਰੋਂ ਇਹ ਜਾਣਦੇ ਆ, ਸਮਝਦੇ ਆ ਵੀ ਸੱਚ ਕੀ ਆ। ਅਸੀਂ ਲਗਾਤਾਰ ਤਿੰਨ ਚਾਰ ਮਹੀਨੇ ਤੋਂ ਮੀਟਿੰਗਾਂ ਕਰ ਰਹੇ ਹਾਂ ਉਹਨਾਂ ਨਾਲ। ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੋਇਆ ਵੀ ਆਹ ਆਪਾਂ ਮੰਗਾਂ ਤੇ ਲੜਨਾ ਵਾ, ਮੰਗ ਪੱਤਰ ਤੇ ਸਹਿਮਤੀ ਕਰ ਦਿੰਦੇ ਆ। ਇੱਥੋਂ ਤੱਕ ਵੀ ਸਾਡੇ ਨਾਲ ਗੱਲਾਂ ਹੋਈ ਗਈ ਆ ਵੀ ਅਸੀਂ ਮੀਟਿੰਗ ਦੇ ਵਿੱਚ ਪੂਰੇ ਜ਼ੋਰ ਨਾਲ ਤੁਹਾਡੀ ਗੱਲ ਰੱਖਾਂਗੇ। ਵਾਪਸ ਆ ਕੇ ਸਾਨੂੰ ਰਿਪੋਰਟ ਵੀ ਕਰਦੇ ਆ ਵੀ ਯਾਰ ਅਸੀਂ ਤਾਂ ਪੂਰਾ ਜ਼ੋਰ ਲਾਇਆ ਸੀ, ਚਾਰ ਕੁ ਬੰਦੇ ਅੜ ਗਏ, ਮੈਂ ਚਲੋ ਨਾਂ ਨਹੀਂ ਲੈਂਦਾ ਕਿਸੇ ਦਾ, ਵੀ ਉਹ ਨਹੀਂ ਗਿਰਾ ਜੀ। ਉਹ ਸਾਡਾ ਤੇਰਾਂ ਤਰੀਕ ਦੀ ਕਾਲ ਦਿੱਤੀ ਹੋਈ ਆ ਪਹਿਲਾਂ ਦੀ, ਇਹ ਜਲੰਧਰ ਕਨਵੈਨਸ਼ਨ ਕਰਕੇ ਕਾਲ ਦਿੱਤੀ ਜਾਂਦੀ ਆ ਬਾਅਦ ਚ ਸੋਲਾਂ ਦੀ, ਸੋਲਾਂ ਤੋਂ ਬਾਅਦ ਇਹ ਅਠਾਈ ਦੀ ਮੀਟਿੰਗ ਕਰਦੇ ਆ, ਫਿਰ ਉਹਦੇ ਵਿੱਚ ਕਾਲ ਦਿੰਦੇ ਆ। ਹੁਣ ਇੱਕ ਕਾਲ ਦਿੱਤੀ ਹੋਈ ਆ ਪਹਿਲਾਂ ਦੀ ਤੇ ਦੂਸਰੀ ਕਾਲ ਉਸ ਤੋਂ ਬਾਅਦ ਦਿੱਤੀ ਜਾਂਦੀ ਆ। ਹੁਣ ਤੁਸੀਂ ਆਪ ਸੋਚੋ ਜਾਂ ਸਾਡੇ ਲੋਕ ਫੈਸਲਾ ਕਰਨ ਕੌਣ ਢਾਹ ਕਿਹਨੂੰ ਲਾ ਰਿਹਾ। ਇੱਕ ਤਾਂ ਸੀਗਾ ਵੀ ਤੇਰਾਂ ਦੀ ਕਾਲ ਦੇ ਉੱਤੇ ਚਲੋ ਤਰੀਕ ਅੱਗੇ ਪਿੱਛੇ ਆਪਸੀ ਸਹਿਮਤੀ ਨਾਲ ਕੀਤੀ ਜਾ ਸਕਦੀ ਸੀ, ਕਿਹਾ ਵੀ ਸੀ ਇਹਨਾਂ ਨੂੰ ਵੀ ਆਪਾਂ ਜੇ ਤੁਹਾਨੂੰ ਤਰੀਕ ਦਾ ਕੋਈ ਡਿੱਕਾ ਵਾ ਤੇ ਤਰੀਕ ਆਪਾਂ ਅੱਗੇ ਪਿੱਛੇ ਕਰ ਲੈਂਦੇ, ਇੱਕ ਦੋ ਦਿਨਾਂ ਦਾ ਕੋਈ ਫਰਕ ਨਹੀਂ ਹੁੰਦਾ ਹੈਗਾ, ਕਰ ਲੈਂਦੇ ਆ ਵੀ ਤੁਸੀਂ ਨਾਲ ਆਓ ਸਾਡੇ। ਪਰ ਇਹ ਜਦੋਂ ਨਹੀਂ ਰਾਜੀ ਹੋਏ, ਚਲੋ ਅਸੀਂ ਤੇਰਾਂ ਤਰੀਕ ਦੇ ਕਰ ਦੇਤੀ। ਹੁਣ ਉਸ ਤੇਰਾਂ ਨੂੰ ਬਰਾਬਰ ਇੱਕ ਸੋਲਾਂ ਦੀ ਲਕੀਰ ਖਿੱਚਤੀ, ਲੋਕਾਂ ਦੇ ਵਿੱਚ ਇੱਕ ਭੰਬਲ ਭੂਸਾ ਖੜਾ ਕਰਤਾ, ਲੋਕਾਂ ਨੂੰ ਸਮਝ ਨਹੀਂ ਆ ਰਹੀ ਗਾ ਵੀ ਕਾਲ ਕੀ ਆ। ਹੁਣ ਉਸ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਹੁਣ ਚੈਨਲਾਂ ਤੇ ਬੋਲਣਾ ਸ਼ੁਰੂ ਕਰਤਾ, ਇਹ ਐਸਕੇਐਮ ਦਾ ਪ੍ਰੋਗਰਾਮ ਨਹੀਂ, ਇਹ ਗਲਤ ਜਾ ਰਹੇ ਆ, ਇਹ ਸਲਾਹ ਕਰਕੇ ਨਹੀਂ ਜਾ ਰਹੇਗੇ। ਬਹੁਤ ਸਾਰੀਆਂ ਗੱਲਾਂ ਵਾ ਜਿਹੜੀਆਂ ਅੱਜ ਨਹੀਂ ਬੋਲਦੇ ਅਸੀਂ, ਪਰ ਜਵਾਬ ਦਿੱਤੇ ਜਾ ਸਕਦੇ ਆ। ਅਸੀਂ ਇਹ ਸਮਝਦੇ ਹਾਂ ਵੀ ਅੱਜ ਇਹ ਕਹਿਣਾ ਇਹ ਥੋੜੀਆਂ ਜਥੇਬੰਦੀਆਂ ਜਾ ਰਹੀਆਂ ਵਾ, ਘੱਟ ਤਿਆਰੀ ਨਾਲ ਜਾ ਰਹੀਆਂ ਵਾ, ਇਹ ਇੱਕ ਤਰ੍ਹਾਂ ਦੇ ਨਾਲ ਜਿਹੜੀ ਸਾਡੀ ਵਿਰੋਧੀ ਸਟੇਟ ਆ ਉਹਨੂੰ ਉਤਸ਼ਾਹਤ ਕੀਤਾ ਜਾ ਰਿਹਾ, ਉਹਨੂੰ ਟੇਢੇ ਢੰਗ ਨਾਲ ਸਟੇਟ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਵੀ ਥੋੜੇ ਆ ਰਹੇ ਆ ਜੀ, ਕੁੱਟ ਲਓ ਇਹਨਾਂ ਨੂੰ ਜਾਂ ਇਹਨਾਂ ਨੂੰ ਮਾਰ ਲਓ ਇਹਨਾਂ ਨੂੰ। ਜੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਇਸੇ ਮੋਰਚੇ ਦੌਰਾਨ ਇਹਨਾਂ ਦੀਆਂ ਇਹਨਾਂ ਸਟੇਟਮੈਂਟਾਂ ਕਾਰਨ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਵਾ, ਕੋਈ ਵੱਡਾ ਹੱਲਾ ਹਮਲਾ ਹੋ ਜਾਂਦਾ ਵਾ ਅੰਦੋਲਨ ਤੇ, ਉਹਦਾ ਜ਼ਿੰਮੇਵਾਰ ਕੌਣ ਆ ਜੀ?
ਉਹ ਕਹਿੰਦੇ ਅਸੀਂ ਤਾਂ ਆਪ ਦਿੱਲੀ ਜਾਣ ਦੀ ਸਾਡੀ ਤਿਆਰੀ ਹੋ ਰਹੀ ਆ, ਅਸੀਂ ਵੀ ਦਿੱਲੀ ਮੋਰਚਾ ਲਾਉਣਾ ਚਾਹੁੰਦੇ ਆ। ਇਹਨਾਂ ਨੇ ਕਾਲ ਦੇ ਵਿੱਚ ਬਿਨਾਂ ਕਿਸੇ ਠੋਸ ਤਿਆਰੀ ਦੇ ਕੱਲਿਆਂ ਨੇ ਛੋਟਾ ਮੋਰਚਾ ਲਾ ਰਹੇ ਆ, ਜਿਹਦੇ ਨਾਲ ਨੁਕਸਾਨ ਸਾਰੀ ਕਿਸਾਨ ਲਹਿਰ ਨੂੰ ਹੋ ਜਾਣਾ।
ਪਹਿਲੀ ਗੱਲ ਤਾਂ ਜੀ ਕਿਸੇ ਦੀ ਤਿਆਰੀ, ਹੁਣ ਕੋਈ ਜਥੇਬੰਦੀ ਕੀ ਤਿਆਰੀ ਕਰ ਰਹੀ ਆ ਦੂਜੇ ਜਥੇਬੰਦੀ ਨੂੰ ਇਹਦਾ ਕੋਈ ਪਤਾ ਨਹੀਂ ਹੁੰਦਾ, ਆਪਾਂ ਸਾਰੇ ਜਾਣਦੇ ਜਥੇਬੰਦੀਆਂ ਚਲਾਉਣੇ ਆ। ਸਾਡੀ ਤਿਆਰੀ ਕਿੰਨੀ ਆ ਇਹ ਤਾਂ ਸਾਨੂੰ ਫਿਕਰ ਹੋਣਾ ਚਾਹੀਦਾ ਵੀ ਅਸੀਂ ਵੱਧ ਤਿਆਰੀ ਕਰਕੇ ਜਚਾ ਕੇ ਲੈ ਕੇ ਜਾਈਏ। ਅਸੀਂ ਦੋ ਵੱਡੀਆਂ ਰੈਲੀਆਂ ਕੀਤੀਆਂ ਵਾ, ਪੰਜਾਹ ਸੱਠ ਹਜ਼ਾਰ ਦਾ ਇਕੱਠ ਅਸੀਂ ਜਾਂ ਜੰਡਿਆਲਾ ਗੁਰੂ ਕੀਤਾ ਵਾ, ਫਿਰ ਬਰਨਾਲੇ ਕਿੱਡੀ ਵੱਡੀ ਰੈਲੀ ਕੀਤੀ ਆ। ਸਾਡੀਆਂ ਤਿਆਰੀਆਂ ਦਿਸਦੀਆਂ ਵਾ, ਸਾਡਾ ਲੋਕਾਂ ਦਾ ਸਮਰਥਨ ਸਾਨੂੰ ਦਿਸਦਾ ਤੇ ਅਸੀਂ ਉਸੇ ਲੋਕਾਂ ਦੇ ਸਮਰਥਨ ਦੇ ਤਾਕਤ ਦੇ ਜ਼ੋਰ ਨਾਲ ਜਾ ਰਹੇ ਹਾਂ। ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਛੋਟੀ ਤਿਆਰੀ ਹੈ, ਘੱਟ ਜਥੇਬੰਦੀਆਂ, ਜਿਹੜੀ ਮੈਂ ਪਹਿਲਾਂ ਗੱਲ ਕਹੀ ਆ, ਇੱਕ ਤਾਂ ਲੋਕਾਂ ਦਾ ਮਨੋਬਲ ਡੇਗਣ ਵਾਸਤੇ ਵੀ ਜਿਹੜੇ ਲੋਕ ਬੜੇ ਉਤਸ਼ਾਹ ਨਾਲ ਲੜਨ ਜਾ ਰਹੇ ਸੀ ਦਿੱਲੀ ਦੇ ਨਾਂ ਤੋਂ, ਨੌਜਵਾਨੀ ਤੁਰ ਰਹੀ ਸੀਗੀ, ਉਹਨਾਂ ਦਾ ਮਨੋਬਲ ਡੇਗਣ ਵਾਸਤੇ ਤੇ ਸਰਕਾਰ ਨੂੰ ਟੇਢੇ ਢੰਗ ਨਾਲ ਉਤਸ਼ਾਹਤ ਕਰਕੇ ਮੋਰਚਾ ਫੇਲ ਕਰਨ ਦੀ ਗੱਲ ਆ, ਹੋਰ ਇਦੋਂ ਵੱਧ ਦੇ ਕੁਛ ਨਹੀਂਗਾ। ਕਿਉਂਕਿ ਅਸੀਂ ਇੱਕ ਗੱਲ ਇਹਨਾਂ ਨੂੰ ਇੱਥੋਂ ਤੱਕ ਵੀ ਕਹੀ ਸੀਗੀ ਵੀ ਯਾਰ ਜਦੋਂ ਕੱਲ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ ਫਿਰ ਵੀ ਆਪਾਂ ਜਥੇਬੰਦੀਆਂ ਵਾਲੇ ਇੱਕ ਦੂਜੇ ਦੇ ਮਗਰ ਭੱਜਦੇ ਆ, ਤੇ ਪਹਿਲਾਂ ਆਪਾਂ ਨੂੰ ਆਉਣ ਚ ਅੜਿੱਕਾ ਕੀ ਆ ਵੀ ਜੇ ਤੂੰ ਮੰਗਾਂ ਤੇ ਸਹਿਮਤੀ ਆ, ਦਿੱਲੀ ਜਾਣ ਤੇ ਤੁਸੀਂ ਮੰਨ ਜਾਂਦੇ ਆ ਵੀ ਯਾਰ ਦੇਣਾ ਚਾਹੀਦਾ, ਪਰ ਅੜਿੱਕਾ ਕੀ ਆ? ਫਿਰ ਇਹ ਉਹ ਅੰਦਰਲੇ ਰੋਣੇ ਰੋਣ ਲੱਗ ਪੈਂਦੇ ਆ ਵੀ ਸਾਡੇ ਫਲਾਨੇ ਨਹੀਂ ਮੰਨੇ। ਹੁਣ ਉਹ ਅੰਦਰਲੀ ਮੀਟਿੰਗ 'ਚ ਤਾਂ ਗਏ ਨਹੀਂ ਆਪਾਂ, ਕੀ ਸੱਚ ਆ ਕੀ ਝੂਠ ਆ। ਪਰ ਇਹ ਗੱਲ ਹੈਗੀ ਆ ਵੀ ਇਹ ਇਹਨਾਂ 'ਚੋਂ ਵੱਡੀ ਗਿਣਤੀ ਆਗੂ ਜਿਹੜੇ ਆ ਉਹ ਇਸ ਗੱਲ ਤੇ ਬਿਲਕੁਲ ਸਹਿਮਤ ਸੀਗੇ ਵੀ ਮੰਗਾਂ ਵੀ ਠੀਕ ਆ, ਮੋਰਚਾ ਵੀ ਆਪਾਂ ਨੂੰ ਦਿੱਲੀ ਲਾਉਣਾ ਚਾਹੀਦਾ ਵਾ, ਪਰ ਇਹਨਾਂ ਦੇ ਬਹੁਤ ਸਹਿਮਤੀ ਘੱਟ ਸਹਿਮਤੀ ਦੇ ਕਾਰਨ ਇਹ ਗੱਲ ਆਈ ਆ। ਜਿਹੜਾ ਹੁਣ ਇਹ ਸਾਰਾ ਕੁਝ ਉਲਟਾ ਨੈਰੇਟਿਵ ਚਲਾ ਰਹੇ ਵੀ ਸਾਨੂੰ ਤਾਂ ਦੱਸਿਆ ਨਹੀਂ, ਸਾਨੂੰ ਤਾਂ ਪਤਾ ਨਹੀਂ, ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ।